ਦੋਸਤੋ, ਕੀ ਤੁਸੀਂ ਜਾਣਦੇ ਆ ਕਿ ਭਾਰਤ ਦਾ ਪਹਿਲਾ ਆਈਪੀਐਸ ਆਫੀਸਰ ਕੌਣ ਸੀ? ਉਹਨਾਂ ਦਾ ਨਾਮ ਆ Safin Hasan. Safin Hasan ਉਹ ਸ਼ਖਸ ਨੇ ਜਿਨ੍ਹਾਂ ਨੇ ਬਾਈ ਸਾਲ ਦੀ ਉਮਰ ਦੇ ਵਿੱਚ ਉਹ ਕਰ ਦਿਖਾਇਆ ਜੋ ਲੱਖਾਂ ਲੋਕਾਂ ਦਾ ਸੁਪਨਾ ਹੈ। ਉਹਨਾਂ ਦੀ ਸਫਲਤਾ ਦਾ ਰਾਜ ਉਹਨਾਂ ਦੇ ਪੜ੍ਹਾਈ ਕਰਨ ਦੇ ਘੰਟਿਆਂ ਵਿੱਚ ਨਹੀਂ, ਉਹਨਾਂ ਦੀ ਖਾਸ ਸੋਚ ਵਿੱਚ ਸੀ। ਇਹ ਕਹਾਣੀ ਸ਼ੁਰੂ ਹੁੰਦੀ ਹੈ ਗੁਜਰਾਤ ਦੇ ਇੱਕ ਛੋਟੇ ਜਿਹੇ ਪਿੰਡ ਤੋਂ। ਮਾਸੂਮ ਬੱਚਾ ਭੀੜ ਵਿੱਚ ਖੜਾ ਹੋ ਕੇ ਦੇਖਦਾ ਏ ਕਿ ਵੱਡੇ ਕਲੈਕਟਰ ਨੂੰ ਕਿੰਨੀ ਇੱਜ਼ਤ ਮਿਲ ਰਹੀ ਆ। ਉਸ ਨੂੰ ਦੇਖਦਿਆਂ ਹੀ ਉਸਨੇ ਆਪਣੇ ਮਨ ਵਿੱਚ ਤੈਅ ਕਰ ਲਿਆ ਕਿ ਵੱਡਾ ਹੋ ਕੇ ਉਸ ਨੂੰ ਵੀ ਇਹੀ ਬਣਨਾ ਏ। ਪਰ ਰਸਤਾ ਸੌਖਾ ਨਹੀਂ ਸੀ। ਉਸ ਦੀ ਮਾਂ ਵਿਆਹ ਸ਼ਾਦੀਆਂ 'ਚ ਰੋਟੀਆਂ ਬਣਾ ਕੇ ਆਪਣੇ ਪੁੱਤ ਨੂੰ ਪੜ੍ਹਾ ਰਹੀ ਸੀ। ਸਭ ਤੋਂ ਵੱਡਾ ਇਮਤਿਹਾਨ ਤਾਂ ਉਦੋਂ ਆਇਆ ਜਦੋਂ ਯੂਪੀਐਸਸੀ ਦੇ ਐਗਜ਼ਾਮ ਤੋਂ ਅੱਧਾ ਘੰਟਾ ਪਹਿਲਾਂ ਸਫੀਨ ਦਾ ਐਕਸੀਡੈਂਟ ਹੋ ਗਿਆ। ਉਸ ਦੇ ਗੋਡੇ ਛਿੱਲੇ ਗਏ ਤੇ ਖੂਨ ਵਹਿ ਰਿਹਾ ਸੀ, ਪਰ ਉਸਨੇ ਹਸਪਤਾਲ ਜਾਣ ਦੀ ਬਜਾਏ ਐਗਜ਼ਾਮ ਹਾਲ ਨੂੰ ਚੁਣਿਆ। ਉਦੋਂ ਸਫੀਨ ਨੇ ਕਿਹਾ ਕਿ ਇਹ ਦਰਦ ਤਾਂ ਕੁਝ ਘੰਟਿਆਂ ਦਾ ਹੈ, ਪਰ ਇਹ ਐਗਜ਼ਾਮ ਮੇਰੀ ਕਿਸਮਤ ਬਦਲ ਦੇਵੇਗਾ। ਹੁਣ ਆਪਾਂ ਗੱਲ ਕਰਾਂਗੇ ਉਹਨਾਂ ਤਿੰਨ ਟਿਪਸ ਦੀ ਜੋ ਤੁਹਾਨੂੰ Safin Hasan ਵਾਂਗ ਅੱਗੇ ਵਧਣ ਵਿੱਚ ਮਦਦ ਕਰਨਗੇ। ਪਹਿਲਾ ਟਿਪ, ਦੋ ਮਿੰਟ ਵਾਲਾ ਫਾਰਮੂਲਾ। ਆਪਣੇ ਆਪ ਨੂੰ ਝੂਠ ਬੋਲੋ ਕਿ ਸਿਰਫ ਦੋ ਮਿੰਟ ਹੀ ਪੜ੍ਹਨਾ ਆ। ਤੁਸੀਂ ਨੋਟਿਸ ਕਰੋਗੇ ਕਿ ਉਸ ਤੋਂ ਬਾਅਦ ਤੁਸੀਂ ਕਦੋਂ ਅੱਧਾ ਘੰਟਾ ਜਾਂ ਘੰਟਾ ਪੜ੍ਹਦੇ ਰਹੇ। ਇਹ ਸਿਰਫ ਸ਼ੁਰੂਆਤ ਕਰਨੀ ਔਖੀ ਆ, ਇਸ ਨੂੰ ਪਾਰ ਕਰੋ। ਦੂਜਾ ਟਿਪ, ਦੂਜਿਆਂ ਨੂੰ ਸਮਝਾਓ। ਜੋ ਵੀ ਤੁਸੀਂ ਪੜ੍ਹਦੇ ਆ, ਆਪਣੀ ਮਾਂ ਜਾਂ ਕਿਸੇ ਦੋਸਤ ਨੂੰ ਕਹਾਣੀ ਵਾਂਗ ਸੁਣਾਓ। ਜੇ ਤੁਸੀਂ ਆਪਣਾ ਪੜ੍ਹਿਆ ਦੂਜਿਆਂ ਨੂੰ ਸੁਣਾ ਸਕਦੇ ਆ ਤਾਂ ਤੁਸੀਂ ਕਦੇ ਭੁੱਲੋਗੇ ਨਹੀਂ। ਤੀਜਾ ਟਿਪ, ਫੋਨ ਨੂੰ ਦੂਰ ਰੱਖੋ। ਜੇ Safin Hasan ਐਕਸੀਡੈਂਟ ਦਾ ਦਰਦ ਪੜ੍ਹਾਈ ਦੇ ਲਈ ਸਹਾਰ ਸਕਦਾ ਆ, ਤਾਂ ਤੁਸੀਂ ਇੱਕ ਘੰਟੇ ਲਈ ਫੋਨ ਦਾ ਮੋਹ ਨਹੀਂ ਤਿਆਗ ਸਕਦੇ। ਜਦੋਂ ਵੀ ਤੁਸੀਂ ਪੜ੍ਹਦੇ ਆ ਤਾਂ ਫੋਨ ਦੂਜੇ ਕਮਰੇ ਵਿੱਚ ਹੋਣਾ ਚਾਹੀਦਾ ਆ। ਜੇ ਤੁਹਾਡਾ ਵੀ ਕੋਈ ਸੁਪਨਾ ਆ ਤਾਂ ਅੱਜ ਤੋਂ ਹੀ ਬਹਾਨੇ ਬਣਾਉਣੇ ਬੰਦ ਕਰੋ। ਮਨੋਜ ਸ਼ਰਮਾ ਹੋਵੇ ਜਾਂ Safin Hasan, ਇਹਨਾਂ ਦੇ ਵਿੱਚ ਇੱਕ ਗੱਲ ਕਾਮਨ ਸੀ, ਇਹਨਾਂ ਨੇ ਕਦੇ ਹਾਰ ਨਹੀਂ ਸੀ ਮੰਨੀ। ਕਮੈਂਟ ਦੇ ਵਿੱਚ ਲਿਖੋ ਮਿਸ਼ਨ ਆਈਪੀਐਸ ਜਾਂ ਆਪਣਾ ਸੁਪਨਾ, ਜੇ ਤੁਸੀਂ ਮਿਹਨਤ ਕਰਨ ਲਈ ਤਿਆਰ ਹੋ, ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਇਦਾਂ ਦੀਆਂ ਹੋਰ ਵੀਡੀਓ ਲਈ। ਤੇ ਤੁਸੀਂ ਦੇਖ ਰਹੇ ਹੋ Harpreet Inspire. ਸਤਿ ਸ਼੍ਰੀ ਅਕਾਲ।